ਬਟਾਲਾ ਦੇ ਨੌਜਵਾਨ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਪਿੰਡ ਬਿਧੀਪੁਰ ਵਿਖੇ ਸੀਵਰੇਜ ਪਾਉਣ ਅਤੇ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਸ਼ੈਰੀ ਕਲਸੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੀਵਰੇਜ ਨਾ ਪੈਣ ਕਰਕੇ ਗੰਦੇ ਪਾਣੀ ਦੀ ਸਮੱਸਿਆ ਨਾਲ ਲੋਕ ਜੂਝ ਰਹੇ ਸਨ, ਪਰ ਹੁਣ ਸੀਵਰੇਜ ਪੈ ਜਾਣ ਕਰਕੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਮੌਕੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਉਹਨਾਂ ਦੀ ਹਮੇਸ਼ਾ ਤਰਜੀਹ ਰਹੀ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣ ਅਤੇ ਇਸ ਮਕਸਦ ਨਾਲ ਉਹ ਖੁਦ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਹੱਲ ਕਰ ਰਹੇ ਹਨ। ਉਹਨਾਂ ਕਿਹਾ ਕਿ ਬਟਾਲਾ ਵਿਧਾਨ ਸਭਾ ਹਲਕਾ ਅੰਦਰ ਪਾਰਦਰਸ਼ੀ ਢੰਗ ਨਾਲ ਵੱਖ-ਵੱਖ ਵਿਕਾਸ ਕੰਮ ਚੱਲ ਰਹੇ ਹਨ ਅਤੇ ਵਿਕਾਸ ਕੰਮਾਂ ਲਈ ਫੰਡਾਂ ਦੀ ਕੋਈ ਕਮੀ ਨਹੀਂ ਹੈ। ਵਿਧਾਇਕ ਸ਼ੈਰੀ ਕਲਸੀ ਨੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਹੋਰ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਲਈ ਮੰਤਵ ਨਾਲ ਸੂਬੇ ਭਰ ਅੰਦਰ 829 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜੋ ਸਫਲਤਾਪੂਰਵਕ ਕੰਮ ਕਰ ਰਹੇ ਨੇ। ਤੁਸੀਂ ਵੀ ਦੇਖੋ ਇਹ ਪੂਰੀ ਰਿਪੋਰਟ।
ਬਹੁਤ ਲੰਮਾ ਸਮਾਂ, 30-40 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ, ਇਹ ਬਹੁਤ ਇੱਕ ਅਰਸਾ ਹੁੰਦਾ ਜੇ ਜਿਹਦੇ ਵਿੱਚ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਸਾਡੇ ਭਾਈਚਾਰੇ ਦੀ ਇਸ ਮਸਲੇ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਦੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹੋਂਦ ਦੇ ਵਿੱਚ ਆਈ ਹੈ, ਨਾਲ ਦੇ ਨਾਲ ਸਾਡੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਜਿਹੜਾ 30-40 ਸਾਲ ਤੋਂ ਪਹਿਲਾਂ ਦਾ ਮਸਲਾ ਚੱਲਦਾ ਆ ਰਿਹਾ ਸੀ, ਅੱਜ ਪ੍ਰਭੂ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੀ ਦਇਆ ਨਾਲ ਇਹ ਮਸਲਾ ਜਿਹੜਾ ਵਾ ਹੱਲ ਹੋ ਗਿਆ ਵਾ। ਜਿਹੜਾ ਕਿ ਸੀਵਰ ਦਾ ਮਸਲਾ ਇਸ ਪਿੰਡ ਦਾ, ਇਸ ਚਰਚ ਦਾ ਆ ਰਿਹਾ ਸੀ, ਉਹਨੂੰ ਅੱਜ ਐਮਐਲਏ ਸਾਹਿਬ ਨੇ ਆਪਣੇ ਵਾਅਦੇ ਨਾਲ ਉਹਦੇ ਪੂਰਾ ਕੀਤਾ ਜੀ।
ਬਸ ਉਹਨਾਂ ਨੇ ਤਾਂ ਵਾਅਦਾ ਕਰਤਾ, ਹੁਣ ਤੁਸੀਂ ਵੀ ਇੱਕ ਵਾਅਦਾ ਕੀਤਾ ਕਿ ਸਫਾਈ ਇਹੀ ਰੱਖਾਂਗੇ।
ਮੈਂ ਕਿਹਾ ਜੀ, ਕੰਮ ਉਹਨਾਂ ਦਾ, ਸਫਾਈ ਸਾਡੀ। ਮਤਲਬ ਇਸੀ ਸੋਚ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਰਫ ਇੱਥੇ ਤੱਕ ਨਹੀਂ, ਪੂਰੇ ਬਟਾਲੇ ਹਲਕੇ ਤੱਕ ਨਹੀਂ, ਪੂਰੇ ਲੋਕ ਸਭਾ ਤੱਕ ਆਪਣੇ ਭਾਈਚਾਰੇ ਦਾ ਇਹੀ ਮੈਸੇਜ ਦੇਣਾ, ਇਸ ਤਰ੍ਹਾਂ ਦੇਣਾ ਕਿ ਜਿਹੜੀ ਇੱਕ ਪਾਰਟੀ ਹੈ, ਸਿਰਫ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਆ ਜੋ ਧਰਮ ਨਿਰਪੇਖ ਹੋ ਕੇ ਸੋਚ ਸੋਚਦੀ ਆ ਔਰ ਹਰ ਇੱਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੀ ਆ।
ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੀ ਜੋ ਸਾਡੇ ਚਰਚ ਬਿਧੀਪੁਰ ਦੀ ਦਾ ਪੈਂਤੀਕੋਸਟਲ ਮਿਸ਼ਨ ਚਰਚ ਦੀ ਪੂਰੀ ਕਲੀਸਿਆ ਵੱਲੋਂ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਮੌਜੂਦਾ ਐਮਐਲਏ ਸਾਡੇ ਅਮਨ ਸਿੰਘ ਸ਼ੈਰੀ ਕਲਸੀ ਸਾਹਿਬ, ਉਹਨਾਂ ਨੇ ਅੱਜ ਜਿਹੜਾ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਸਾਡਾ 35-40 ਸਾਲ ਤੋਂ ਸਾਡਾ ਚਰਚ ਦਾ ਕੰਮ ਰੁਕਿਆ ਸੀ। ਅੱਜ ਉਹਨਾਂ 40 ਸਾਲ ਪੁਰਾਣਾ ਕੰਮ ਜਿਹੜਾ ਵਾ, ਅੱਜ ਉਸ ਕੰਮ ਦਾ, ਸੀਵਰੇਜ ਦਾ, ਪਾਣੀ ਦਾ ਜਿਹੜਾ ਬੜਾ ਜ਼ਰੂਰੀ ਸੀ ਚਰਚ ਦਾ ਪਾਣੀ ਦੇ ਨਿਕਾਸ ਦਾ ਕੰਮ, ਅੱਜ ਉਹਨਾਂ ਨੀਂਹ ਪੱਥਰ ਰੱਖ ਕੇ ਤੇ ਅੱਜ ਦੀ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ। ਅਸੀਂ ਆਪਣੇ ਵੱਲੋਂ ਤੇ ਆਪਣੀ ਪੂਰੀ ਚਰਚ ਦੀ ਟੀਮ ਵੱਲੋਂ ਆਪਣੇ ਐਮਐਲਏ ਸਾਹਿਬ ਹਲਕਾ ਬਟਾਲਾ ਤੋਂ ਸਾਡੇ ਸ਼ੈਰੀ ਕਲਸੀ ਸਾਹਿਬ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜੋ ਸਾਡੇ ਚਰਚ ਪ੍ਰਤੀ ਜਿਹੜਾ ਇਹ ਪਿਆਰ ਦਿਖਾਇਆ ਵਾ ਤੇ ਜਿਹੜਾ ਸਾਡਾ 40 ਸਾਲ ਦਾ ਰੁਕਿਆ ਕੰਮ ਆ ਸੀਵਰੇਜ ਦਾ ਪਾਣੀ ਦਾ, ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ, ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਨੁਮਾਇੰਦੇ ਜਿੱਤੇ ਹੋਏ ਚੁਣੇ ਆ, ਉਹ ਇੰਨਾ ਵਧੀਆ ਜਿਹੜਾ ਵਾ ਪਬਲਿਕ ਦੇ ਵਿੱਚ ਜਿਹੜਾ ਵਾ ਕੰਮ ਕਰ ਰਹੇ ਆ ਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਗਰੋਥ ਆ, ਉਹ ਬੜੇ ਹਾਈ ਲੈਵਲ ਤੇ ਜਿਹੜੀ ਆ ਵੱਧ ਰਹੀ ਆ।
ਕੀ
ਨੌਜਵਾਨ ਜੋ ਸਾਡੇ ਬਟਾਲੇ ਤੋਂ ਨੇਤਾ ਜੀ ਆਏ, ਬਹੁਤ ਸਾਰੇ 40 ਸਾਲ ਤੋਂ ਕੰਮ ਰੁਕਿਆ ਸੀ, ਜਿਹੜਾ ਉਹਨਾਂ ਨੇ ਅੱਜ ਪਹਿਲੇ ਪਿਆਰ ਵਿੱਚ ਤੇ ਨੌਜਵਾਨ ਕੰਮ ਕਰਕੇ ਗਏ, ਤੇ ਪਰਮਾਤਮਾ ਨੂੰ ਲੱਖ ਲੱਖ ਵਧਾਈ।
ਅੱਛਾ, ਵੋਟ ਕਿਹਨੂੰ ਪਾਈ ਸੀ ਤੁਸੀਂ ਪਹਿਲਾਂ ਇੱਕ ਗੱਲ ਦੱਸੋ?
ਤੇ ਵੋਟ ਪਾਈ ਯਾਰ ਅਸੀਂ ਪੰਜੇ ਨੂੰ, ਚੰਨੀ ਸਾਹਿਬ ਨੂੰ।
ਪੰਜੇ ਨੂੰ ਪਾਈ। ਅੱਜ ਸਿਫਤਾਂ ਤੁਸੀਂ ਕਰਨ ਦੇ ਆਮ ਆਦਮੀ।
ਤੇ ਯਾਰ ਫਿਰ ਜਿਹੜਾ ਕੰਮ ਕਰੂ ਉਹਦੀਆਂ ਕਰਨੀਆਂ ਕਿ ਐਵੇਂ ਦੂਜੇ ਦੇ ਕਰੀ ਜਾਈਏ?
ਅੱਛਾ, ਕਿੱਦਾਂ ਦਾ ਵੇਖਿਆ ਕੰਮ ਫਿਰ?
ਉਹਦੇ
ਪੰਜੇ ਵਾਲੇ ਨੇ ਕੀਤਾ 40 ਸਾਲ ਰਹੇ।
ਚਲੋ ਸਮਾਂ ਦੇ ਮੁਤਾਬਕ ਜਿੱਦਾਂ ਦਾ ਵੀ ਮਾਹੌਲ ਸੀ ਜਾਂ ਕੁਝ ਸਾਡੇ ਵਿੱਚ ਵੀ ਕਮੀਆਂ ਹੁੰਦੀਆਂ ਵਾ। ਅਸੀਂ ਕਿਸੇ ਦੀ ਗਲਤੀ ਨਹੀਂ, ਸਾਡੇ ਵਿੱਚ ਵਾ। ਜਦੋਂ ਅਸੀਂ ਵੋਟ ਪਾ ਦੇਣਾ ਉਹਦਾ ਸੋਚਦੇ ਨਹੀਂ ਗੇ। ਜਦੋਂ ਅਸੀਂ ਸੋਚਿਆ ਵੀ ਆਪਾਂ ਦੇਖਾਂਗੇ ਵੀ ਜਿਹੜਾ ਕੰਮ ਕਰੂ ਉਹਨੂੰ ਵੋਟ ਪਾਵਾਂਗੇ, ਨਹੀਂ ਤੇ ਇਹਨਾਂ ਨੂੰ ਕਦੀ ਵੋਟ ਨਹੀਂ ਪਾਵਾਂਗੇ।
ਹੁਣ ਅੱਗੋਂ ਕੀ ਇਹ 2024 ਆ ਗਈ।
2024 ਚ ਹੁਣ ਜੋ ਸਾਡੇ ਵੀਰ ਜੀ ਪਾ ਕੇ ਗਏ ਆ, ਸਾਨੂੰ ਦੇ ਕੇ ਗਏ ਆ ਕਿੱਡਾ ਸੋਹਣਾ ਸੀਵਰ ਦਾ, ਤੇ ਆਪਾਂ ਹੁਣ ਇਹਦੀ ਮਦਦ ਕਰਨੀ ਨੌਸ਼ਹਿਰੇ ਵੱਲੋਂ। ਜਿੰਨੇ ਪਿੰਡ ਮਲਕਪੁਰ, ਦਿਆਲਗੜ੍ਹ, ਹਰਸੀਆਂ, ਉਦੋਵਾਲ, ਖੋਖਰਪੋਜੀ ਪਿੰਡ ਨਹੀਂ ਉਹ ਵੀ ਇਹਦੇ ਵਿੱਚ, ਤੇ ਆਪਾਂ ਇਹਦੀ ਫੁੱਲ ਮਦਦ ਕਰਾਂਗੇ। ਜਿੱਥੇ ਸਾਡਾ ਵੀਰ ਡਿਊਟੀ ਲਾਏਗਾ ਉਹ ਪਿੰਡਾਂ ਦੇ ਵਿੱਚ ਜਾ ਕੇ ਰਾਤ ਦਿਨ ਇਹਦੇ ਲਈ ਮਿਹਨਤ ਕਰਾਂਗੇ।
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਜੀ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਇੱਕ ਬਹੁਤ ਹੀ ਇੱਕ ਵਧੀਆ ਇੱਕ ਨੇਕ ਕੰਮ ਅੱਜ ਕਰਕੇ ਇੱਕ ਕ੍ਰਿਸਚਨ ਭਾਈਚਾਰੇ ਦਾ ਜਿਹੜਾ ਵਾ ਉਹਨਾਂ ਬਹੁਤ ਹੀ ਇੱਕ ਦਿਲ ਨੂੰ ਜਿੱਤਿਆ ਆ। ਬਹੁਤ ਇਹਨਾਂ ਇੱਕ ਕਾਫੀ ਸਾਡੇ ਭਰਾਵਾਂ ਨੇ ਵੀ ਦੱਸਿਆ ਵਾ ਵੀ 40 ਸਾਲ ਤੋਂ ਇਹ ਕੰਮ ਰੁਕਿਆ ਹੋਇਆ ਸੀ। ਬੇਸ਼ੱਕ ਐਮਐਲਏ ਹੋਰ ਵੀ ਆਏ ਨੇ, ਹੋਰ ਵੀ ਸਾਡੇ ਨੇਤਾ ਇੱਥੇ ਆਉਂਦੇ ਰਹੇ ਆ, ਪਰ ਖੁਦਾ ਦੀ ਦਇਆ ਨਾਲ ਇਹਨਾਂ ਨੂੰ ਪਰਮੇਸ਼ਰ ਨੇ ਹਲੀਮ ਕੀਤਾ। ਇਹਨਾਂ ਨੇ ਅੱਜ ਆ ਕੇ ਤੇ ਇਸ ਜਿਹੜਾ ਸੀਵਰੇਜ ਦਾ ਜਿਹੜਾ ਆ ਉਹ ਕੰਮ ਨੂੰ ਉਹਨਾਂ ਅੱਜ ਸ਼ੁਰੂ ਕਰ ਦਿੱਤਾ ਆ। ਅਸੀਂ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਗੇ ਸਰਕਾਰਾਂ ਦੇ ਵਿੱਚ ਅਹੁਦੇਵਾਨ ਬਣਾਉਣ, ਹੋਰ ਵੀ ਇਹਨਾਂ ਨੂੰ ਤਾਕਤ ਦੇਣ। ਤੇ ਜੋ ਇਹਨਾਂ ਨੇ ਸਾਡੇ ਨਾਲ ਅੱਜ ਇੱਕ ਭਲਾਈ ਦਾ ਕੰਮ ਕਰਕੇ ਗਏ ਆ, ਅਸੀਂ ਵੀ ਇਹਨਾਂ ਦੇ ਨਾਲ ਜਿੱਥੇ ਸਾਨੂੰ ਕਹਿਣਗੇ ਉੱਥੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਵੀ ਇਹਨਾਂ ਦੇ ਨਾਲ ਪੂਰੀ ਮਦਦ ਕਰਾਂਗੇ। ਅਸੀਂ ਆਸਾਂ ਹੋਰਨਾਂ ਤੇ ਵੀ ਲਾਈਆਂ ਸੀ, ਪਰ ਉਹਨਾਂ ਸਾਨੂੰ ਲਾਰਿਆਂ ਦੇ ਵਿੱਚ ਕਈ ਤਰ੍ਹਾਂ ਦੇ ਟਾਈਮ ਟਪਾ ਟਪੂ ਕੇ ਕਈ ਲੰਮਾ ਸਮਾਂ ਸਾਨੂੰ ਉਹ ਖਿੱਚ ਕੇ ਕਰਦੇ ਰਹੇ। ਬਹੁਤ ਸਾਰੀ ਇਹ ਪ੍ਰੋਬਲਮ ਸੀ ਸਾਡੇ ਚਰਚ ਦੀ, ਜਿਹੜਾ ਪਾਣੀ ਦਾ ਵਿਕਾਸ ਨਹੀਂ ਸੀ ਕਿਤੇ। ਜਦੋਂ ਵੀ ਕਨਵੈਨਸ਼ਨ ਆਉਂਦੀ ਸੀ, ਸਾਡਾ ਸਤਸੰਗ ਆਉਂਦਾ ਸੀ, ਉਦੋਂ ਸਾਨੂੰ ਟੈਂਕਰ ਭਰ ਭਰ ਕੇ ਇਸ ਪਾਣੀ ਦੇ ਗੰਦੇ ਪਾਣੀ ਦੇ ਬਾਹਰ ਕਿਤੇ ਖੜਨੇ ਪੈਂਦੇ ਸੀ ਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਸਾਡਾ ਮੇਨ ਜਿਹੜਾ ਸੈਂਟਰ ਆ, ਉਹ ਸਾਡਾ ਬਿਧੀਪੁਰ ਇਹ ਧਾਰੀਵਾਲ ਦੇ ਵਿੱਚ ਇੱਕ ਸੈਂਟਰ ਬਣਾਇਆ ਗਿਆ ਵਾ ਸਾਡੀ ਮਿਸ਼ਨ ਵੱਲੋਂ। ਇਹਦੇ ਵਿੱਚ ਇਹੀ ਜ਼ਿਆਦਾ ਪ੍ਰੋਬਲਮ ਸਾਨੂੰ ਆਉਂਦੀ ਸੀ ਵੀ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਸਮੱਸਿਆ ਆਉਂਦੀ ਸੀ। ਅੱਜ ਉਹ ਸਮੱਸਿਆ ਦਾ ਸਮਾਧਾਨ ਕਰਨ ਵਾਸਤੇ ਸਾਡੇ ਵਿੱਚ ਸ਼ੈਰੀ ਕਲਸੀ ਜੀ ਆ ਕੇ ਉਹਨਾਂ ਇਸ ਸੀਵਰੇਜ ਨੂੰ ਕਰਕੇ ਸਾਡੇ ਸਾਰੇ ਕ੍ਰਿਸਚਨ ਭਾਈਚਾਰੇ ਦਾ ਇੱਕ ਮਨ ਨੂੰ ਜਿੱਤਿਆ ਆ। ਇੱਕ ਸਾਡੇ ਨਾਲ ਉਹਨਾਂ ਇੱਕ ਸਾਡਾ ਹੱਥ ਫੜ ਕੇ ਉਹਨਾਂ ਸਾਡੇ ਇਸ ਕੰਮ ਨੂੰ ਕਰਕੇ ਸਾਡੇ ਨਾਲ ਇੱਕ ਇੱਕ ਵਾਅਦਾ ਜੋ ਕੀਤਾ ਸੀ, ਉਹ ਪੂਰਾ ਕਰਕੇ ਗਏ ਆ। ਅਸੀਂ ਬਹੁਤ ਇਹਨਾਂ ਦਾ, ਸ਼ੈਰੀ ਕਲਸੀ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਜਿਹੜੀ ਆ ਸਾਡੀ, ਉਹਨਾਂ ਦਾ ਵੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਭਗਵੰਤ ਮਾਨ ਜੀ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਚੰਗੇ ਨਵੇਂ ਤੇ ਚੰਗੀ ਇਸ ਸਰਕਾਰ ਨੂੰ ਲੈ ਕੇ ਚੰਗੀ ਸਿਹਤ ਵੱਲ ਕਰ ਰਹੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ।